ਤਾਂ ਉਹਦਾ ਹਥਿਆਰ ਫੜ ਲਿਆ ਜਾਂਦਾ ਵੀ ਤੂੰ ਸਾਡੇ ਕੁੱਤੇ ਨੂੰ ਕਿਵੇਂ ਮਾਰਦਾ। ਔਰ ਦੂਜੇ ਪਾਸੇ ਤੁਸੀਂ ਦੇਖਿਆ ਵੀ ਉਹਨੂੰ ਕੁੱਤੇ ਜਾਨਵਰਾਂ ਦੀ ਤਰ੍ਹਾਂ ਉਸ ਨੌਜਵਾਨ ਨੂੰ ਉਹਦੀ ਕੁੱਟਮਾਰ ਕੀਤੀ ਗਈ ਆ, ਵੀ ਲਗਾਤਾਰ ਜਿਵੇਂ ਆਪਾਂ ਤੂੜੀ ਕੁੱਟਦੇ ਹਾਂ ਜਾਂ ਪਰਾਲੀ ਕੁੱਟਦੇ ਹਾਂ ਨਾ ਪਿੰਡਾਂ ਦੇ ਵਿੱਚ, ਇਸ ਤਰੀਕੇ ਨਾਲ ਕੁੱਟਿਆ ਗਿਆ ਉਸ ਨੌਜਵਾਨ ਨੂੰ। ਤੇ ਕਿਸੇ ਵੀ ਮਨੁੱਖੀ ਅਧਿਕਾਰ ਸਾਡੇ ਕਮਿਸ਼ਨ ਬਣੇ ਹੋਏ ਆ, ਜਿਹਨੂੰ ਹਿਊਮਨ ਰਾਈਟ ਕਮਿਸ਼ਨ ਕਹਿ ਦਿੰਦੇ ਆਪਾਂ, ਇੱਕ ਵੀ ਕਿਸੇ ਦਾ ਬਿਆਨ ਨਹੀਂ ਆਇਆ ਹੈਗਾ। ਹੋਰ ਬਥੇਰੇ ਮਸਲਿਆਂ ਦੇ ਵਿੱਚ ਹਿਊਮਨ ਰਾਈਟ ਕਮਿਸ਼ਨ ਦੇ ਬਿਆਨ ਆ ਜਾਂਦੇ ਆ, ਉਹ ਜਲਦੀ ਜਲਦੀ ਉਸ ਉੱਥੋਂ ਦੇ ਪ੍ਰਸ਼ਾਸਨ ਨੂੰ ਵੀ ਮਿਲ ਲੈਂਦੇ ਆ। ਪਰ ਕਿਉਂ? ਕਿਉਂਕਿ ਇਹ ਜਿਹੜਾ ਬੱਚਾ ਹੈ ਸ਼ਡਿਊਲ ਕਾਸਟ ਆ, ਗਰੀਬ ਘਰ ਦਾ ਬੱਚਾ, ਉਹਨਾਂ ਤੇ ਐਸ ਸੀ ਐਸ ਟੀ ਐਕਟ ਦਾ ਪਰਚਾ ਹੋਣਾ ਚਾਹੀਦਾ ਜੇਕਰ ਉਹ ਬੰਦੇ ਜਰਨਲ ਆ ਤਾਂ। ਔਰ ਦੂਜਾ ਧਾਰਮਿਕ ਭਾਵਨਾਵਾਂ ਦਾ ਉਹਨਾਂ ਤੇ ਜਿਹੜਾ ਪਰਚਾ ਹੋਣਾ ਚਾਹੀਦਾ। ਕਿਉਂ ਗਰੀਬ ਦੇ ਕੇਸ ਜਿਹੜੇ ਉਹ ਕੇਸ ਨਹੀਂ ਹੁੰਦੇ? ਕੇਸ ਹਮੇਸ਼ਾ ਅਮੀਰ ਲੋਕਾਂ ਦੇ ਹੁੰਦੇ ਆ, ਅਮੀਰ ਸਿੱਖਾਂ ਦੇ ਕੇਸ ਹੁੰਦੇ ਆ, ਗਰੀਬ ਦੇ ਕੇਸ ਕੇਸ ਨਹੀਂ। ਔਰ ਦੂਜੀ ਗੱਲ, ਸਭ ਤੋਂ ਜਿਹੜਾ ਮੇਨ ਪੁਆਇੰਟ ਆ, ਜਦੋਂ ਵੀ ਇੱਕ ਸੌ ਬਾਰਾਂ ਦੀ ਟੀਮ ਆਉਂਦੀ ਆ, ਉਹਨਾਂ ਨੇ ਪੁੱਛਗਿੱਛ ਕਰਨੀ ਹੁੰਦੀ ਆ, ਉਹਨਾਂ ਨੇ ਦੇਖਣਾ ਹੁੰਦਾ ਕਿ ਮੇਨ ਜਿਹੜਾ ਕਿ ਕਿਸੇ ਨੂੰ ਜਾਨ ਤੋਂ ਤਾਂ ਖਤਰਾ ਨਹੀਂ, ਕਿਸੇ ਦੀ ਜਾਨ ਨੂੰ ਤਾਂ ਨਹੀਂ ਖਤਰਾ ਗਾ, ਔਰ ਉਹਨਾਂ ਨੇ ਉਸ ਚੀਜ਼ ਨੂੰ ਪ੍ਰੋਟੈਕਟ ਕਰਨਾ ਹੁੰਦਾ, ਨਾ ਕਿ ਉਹਨਾਂ ਨੇ ਕਿਸੇ ਦੇ ਉੱਪਰ ਜਿਹੜਾ ਇਸ ਤਰ੍ਹਾਂ ਤਸ਼ੱਦਦ ਕਰਨਾ ਹੁੰਦਾ। ਉਹ ਵੀ ਕਿੰਨੀ ਕਿੰਨਾ ਤਸ਼ੱਦਦ ਕੀਤਾ ਗਿਆ ਉਸ ਨੌਜਵਾਨ ਦੇ ਉੱਪਰ, ਔਰ ਕਿਸੇ ਵੀ ਧਾਰਮਿਕ ਜਥੇਬੰਦੀ ਦਾ ਹਜੇ ਤੱਕ ਬਿਆਨ ਨਹੀਂ ਆਇਆ ਹੈਗਾ। ਬਿਨਾਂ ਉਹ ਜਿਹੜੀਆਂ ਸਾਡੀਆਂ ਗਰੀਬ ਜਥੇ ਗਰੀਬ ਸਿੱਖਾਂ ਦੀਆਂ ਜਥੇਬੰਦੀਆਂ ਕਹੂੰਗਾ ਮੈਂ, ਜਿਹੜੀਆਂ ਵਿਚਾਰੀਆਂ ਬਣੇ, ਉਹ ਉਹਨਾਂ ਨੇ ਮਾੜਾ ਮੋਟਾ ਹਾਅ ਦਾ ਨਾਅਰਾ ਮਾਰਿਆ। ਔਰ ਦੇਖੋ, ਉਹ ਬੱਚੇ ਨੇ ਸਭ ਕੁਝ ਸੱਚ ਬੋਲਿਆ। ਉਹਨੂੰ ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ ਤੂੰ ਉਹਨਾਂ ਦੇ ਗਲ ਪਿਆ, ਉਹ ਕਹਿੰਦਾ ਵੀ ਜਦੋਂ ਮੈਨੂੰ ਉਹ ਮਾੜਾ ਚੰਗਾ ਬੋਲੇ ਤਾਂ ਮੈਂ ਗਲ ਨਹੀਂ ਪਿਆ, ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ, ਤੇ ਕਹਿੰਦਾ ਉਹਦੀ ਪੱਗ ਨੂੰ ਇਸ ਤਰ੍ਹਾਂ ਹੱਥ ਲੱਗ ਗਿਆ। ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ ਕਿ Mukh Mantri dhamak base ਵਾਲਾ ਇਸ ਨਾਮ ਦੇ ਨਾਲ ਉਸ ਨੌਜਵਾਨ ਨੂੰ ਜਾਣਿਆ ਜਾਂਦਾ, ਜਿਹਦੀ ਕਿ ਵੀਡੀਓ ਪਿਛਲੇ ਦੋ ਚਾਰ ਦਿਨਾਂ ਤੋਂ ਕਾਫੀ ਵਾਇਰਲ ਹੋ ਰਹੀ ਆ, ਮਿਲੀਅਨ ਵਿਊ ਆਏ ਨੇ। ਔਰ ਉਹਦੇ ਵਿੱਚ ਮਸਲਾ ਇਹ ਸੀ ਕਿ ਜਿਹੜੀ ਵੀਡੀਓ ਸਭ ਤੋਂ ਪਹਿਲਾਂ ਸਾਹਮਣੇ ਆਈ ਆ, ਸਭ ਤੋਂ ਪਹਿਲਾਂ ਜਿਹੜੀ ਵੀਡੀਓ ਸਾਹਮਣੇ ਆਈ, ਉਸ ਵੀਡੀਓ ਵਿੱਚ ਅਸੀਂ ਕੀ ਦੇਖਦੇ ਹਾਂ ਕਿ ਦੋ ਪੁਲਿਸ ਮੁਲਾਜ਼ਮ, ਜਿਹੜੇ ਕਿ ਇੱਕ ਸੌ ਬਾਰਾਂ ਵਾਲੇ ਮੁਲਾਜ਼ਮ ਨੇ, ਜਦੋਂ ਆਪਾਂ ਇੱਕ ਸੌ ਬਾਰਾਂ ਤੇ ਕਾਲ ਕਰਦੇ ਹਾਂ, ਹੈਲਪਲਾਈਨ ਨੰਬਰ ਹੁੰਦਾ, ਉਹ ਪੁਲਿਸ ਮੁਲਾਜ਼ਮ ਨੇ ਜਿਹੜੇ ਬੁਰੀ ਤਰ੍ਹਾਂ ਦੇ ਨਾਲ ਮੁੱਖ ਮੰਤਰੀ ਨਾਂ ਦੇ ਨੌਜਵਾਨ ਦੀ ਜਿਹੜੀ ਕੁੱਟਮਾਰ ਕਰ ਰਹੇ ਆ। ਉਸਦੇ ਕੇਸ ਜਿਹੜੇ ਦੋਵੇਂ ਹੱਥਾਂ ਦੇ ਨਾਲ ਫੜੇ ਹੋਏ ਆ, ਔਰ ਉਹ ਬੰਦਾ ਅੱਗੋਂ ਬਾਣੀ ਦਾ ਜਾਪ ਕਰ ਰਿਹਾ, ਇੱਕ ਓੰਕਾਰ ਸਤਨਾਮ, ਕਿ ਵਾਹਿਗੁਰੂ ਮੈਨੂੰ ਬਚਾ, ਉਹਨਾਂ ਦੇ ਅੱਗੇ ਵੀ ਹੱਥ ਜੋੜ ਰਿਹਾ ਕਿ ਮੈਨੂੰ ਨਾ ਮਾਰੋ, ਹੈ ਨਾ, ਮੈਂ ਮਾਫੀ ਮੰਗਦਾ ਜੋ ਵੀ ਮੈਥੋਂ ਗਲਤੀ ਹੋਈ ਹੈ। ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖੀ ਆ। ਉਸ ਤੋਂ ਬਾਅਦ ਇੱਕ ਅਗਲਾ ਪੱਖ ਸਾਹਮਣੇ ਆਉਂਦਾ, ਜਿਹਦੇ ਵਿੱਚ ਕਿ ਮੁੱਖ ਮੰਤਰੀ ਇੱਕ ਘਰ ਦੇ ਵਿੱਚ ਜਾ ਕੇ ਰੋੜੇ ਮਾਰ ਰਿਹਾ, ਡਲੇ ਮਾਰ ਰਿਹਾ, ਵੱਟੇ ਮਾਰ ਰਿਹਾ, ਔਰ ਗਾਲਾਂ ਵੀ ਕੱਢ ਰਿਹਾ ਨਾ ਕਿ ਬਾਹਰ ਨਿਕਲੋ ਜਾਂ ਕੁਛ ਕਰੋ, ਹੈ ਨਾ। ਉਸ ਤੋਂ ਬਾਅਦ ਜਦੋਂ ਇਹ ਵੀਡੀਓ ਵਾਇਰਲ ਹੁੰਦੀ ਆ ਤਾਂ ਜਿਹੜੇ ਮੈਂ ਕਹੂੰਗਾ ਕਿ ਕਿਰਤੀ ਲੋਕ ਨੇ, ਜਿਹੜੇ ਕਿਰਤੀ ਜਥੇਬੰਦੀਆਂ ਨੇ, ਹੈ ਨਾ, ਐਸ ਸੀ ਐਸ ਸੀ ਜਥੇਬੰਦੀਆਂ ਬਣੀਆਂ ਹੋਈਆਂ ਨੇ, ਉਹਨਾਂ ਨੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਉਹ ਵੀਡੀਓ ਪਾਈ। ਔਰ ਜਿਹੜੇ ਵਿਰੋਧੀ ਨੇ, ਜਿਹੜੇ ਕਹਿੰਦੇ ਨੇ ਕਿ ਚੰਗਾ ਹੋਇਆ ਮੁੱਖ ਮੰਤਰੀ ਦੀ ਕੁੱਟਮਾਰ ਹੋਈ ਆ, ਅਸੀਂ ਇਸ ਚੀਜ਼ ਨੂੰ ਜਾਇਜ਼ ਮੰਨਦੇ ਹਾਂ, ਉਹਨਾਂ ਨੇ ਉਹ ਦੂਜੀ ਜਿਹੜੀ ਵੀਡੀਓ ਉਹ ਵਾਇਰਲ ਕੀਤੀ ਹੈ ਨਾ, ਤੁਸੀਂ ਸਾਰਿਆਂ ਨੇ ਦੇਖੀ ਆ। ਹੁਣ ਜਦੋਂ ਮੁੱਖ ਮੰਤਰੀ ਦੀ ਇਸ ਮਸਲੇ ਦੇ ਵਿੱਚ ਵੀਡੀਓ ਸਾਹਮਣੇ ਆਉਂਦੀ ਆ, ਉਹਦੇ ਨਾਲ ਇੰਟਰਵਿਊ ਹੁੰਦੀ ਆ, ਤਾਂ ਉਹਦੇ ਵਿੱਚ ਕੀ ਸਾਹਮਣੇ ਆਉਂਦਾ ਕਿ ਮੁੱਖ ਮੰਤਰੀ ਕਹਿੰਦਾ ਕਿ ਮੈਂ ਦੁੱਧ ਲੈਣ ਲਈ ਜਾ ਰਿਹਾ ਸੀ, ਅਸੀਂ ਕੰਮ ਤੇ ਜਾਣਾ ਸੀ। ਉਹ ਤੁਹਾਨੂੰ ਪਤਾ ਸਾਰਾ ਪਰਿਵਾਰ ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ। ਉਹ ਮੁੱਖ ਮੰਤਰੀ ਜਦੋਂ ਕਹਿੰਦਾ ਕਿ ਮੈਂ ਦੁੱਧ ਲੈਣ ਲਈ ਜਾ ਰਿਹਾ ਸੀ ਤਾਂ ਮੈਨੂੰ ਜਿਹੜੇ ਉਹ ਜਿਨ੍ਹਾਂ ਦੇ ਘਰ ਦੇ ਵਿੱਚ ਮੈਂ ਵੱਟੇ ਮਾਰ ਰਿਹਾ, ਉਹਨਾਂ ਦਾ ਕੁੱਤਾ ਮੇਰੇ ਆ ਕੇ ਗਲ ਮਤਲਬ ਮੈਨੂੰ ਪੈ ਗਿਆ। ਕੁੱਤਾ ਪੈਣ ਤੋਂ ਬਾਅਦ ਕਹਿੰਦਾ ਵੀ ਮੈਂ ਜਦੋਂ ਕਿ ਉਹਦੇ ਕੋਲੇ ਜਿਹੜਾ ਉਹ ਤੁਹਾਨੂੰ ਪਤਾ ਕਿ ਉਹ ਗੁਰਸਿੱਖ ਆ, ਉਹਦੇ ਕੋਲੇ ਤਲਵਾਰ ਸੀਗੀ, ਉਹਨੇ ਤਲਵਾਰ ਜਾਂ ਕਿਰਪਾਨ ਜਾਂ ਤਲਵਾਰ ਆਪਾਂ ਕਹਿ ਲਈਏ ਨਾ, ਉਹ ਮਾਰਨ ਵਾਸਤੇ ਕੱਢੀ ਤਾਂ ਜਿਹੜਾ ਕੁੱਤਾ ਭੱਜ ਕੇ ਉਹ ਮਾਲਕ ਦੇ ਘਰੇ ਵੜ ਗਿਆ। ਵੜਨ ਤੋਂ ਬਾਅਦ ਜਿਹੜਾ ਉਹ ਪਰਿਵਾਰ ਸੀ ਜਾਂ ਉੱਥੋਂ ਦੇ ਲੋਕ ਸੀ, ਉਹਨਾਂ ਨੇ ਉਹਦੀ ਕਿਰਪਾਨ ਫੜ ਕੇ ਰੱਖ ਲਈ। ਔਰ ਤੁਹਾਨੂੰ ਪਤਾ ਕਿ ਉਹਦੀ ਇੰਨੀ ਸਮਝ ਹੈ ਨਹੀਂ ਮੁੱਖ ਮੰਤਰੀ ਦੀ, ਉਹ ਘਰੋਂ ਆਰਾ ਚੱਕ ਲੈ ਕੇ ਆਇਆ। ਦੋ ਬੰਦੇ ਇੱਕ ਫੜ ਕੇ ਲੱਕੜ ਪਾੜਦੇ, ਤੁਸੀਂ ਦੇਖਿਆ ਹੋਣਾ ਨਾ ਆਰਾ ਜਿਹਨੂੰ ਕਹਿੰਦੇ ਆ। ਹੁਣ ਦੱਸੋ ਵੀ ਆਰਾ ਤਾਂ ਕਿਸੇ ਬੰਦੇ ਦੇ ਵੱਜ ਨਹੀਂ ਸਕਦਾ ਗਾ, ਨਾ ਤਾਂ ਉਹਨੂੰ ਕੋਈ ਬੰਦਾ ਇੱਕ ਹੱਥ ਨਾਲ ਮਾਰ ਸਕਦਾ, ਕਿਸੇ ਦੇ ਨਾਲ ਦੋ ਹੱਥਾਂ ਨਾਲ ਮਾਰ ਸਕਦਾ। ਪਰ ਜਦੋਂ ਉਹਨੂੰ ਗੁੱਸਾ ਆਇਆ ਤਾਂ ਸ਼ਾਇਦ ਉਹ ਚੱਕ ਕੇ ਲੈ ਆਇਆ। ਉਸ ਤੋਂ ਬਾਅਦ ਕਿਸੇ ਨੇ ਉੱਥੋਂ ਕਾਲ ਕਰਤੀ, ਮਤਲਬ ਜਿਨ੍ਹਾਂ ਦੇ ਨਾਲ ਲੜਾਈ ਸੀਗੀ, ਮੁੱਖ ਮੰਤਰੀ ਦੇ ਪਰਿਵਾਰ ਦਾ ਵੀ ਇਹ ਕਹਿਣਾ ਵੀ ਕਿਸੇ ਤੀਜੇ ਬੰਦੇ ਨੇ ਕਾਲ ਕਰਤੀ ਕਿ ਜਿਹੜਾ ਇੱਥੇ ਹਾਲਾਤ ਜਿਹੜੇ ਉਹ ਖਰਾਬ ਨਾ ਹੋ ਜਾਣ। ਤਾਂ ਪਰਿਵਾਰ ਦੇ ਕਹਿਣ ਮੁਤਾਬਕ ਔਰ ਮੁੱਖ ਮੰਤਰੀ ਦੇ ਕਹਿਣ ਦੇ ਮੁਤਾਬਕ ਜਿਹੜੇ ਉਹ ਪੁਲਿਸ ਮੁਲਾਜ਼ਮ ਸੀ, ਉਹਨਾਂ ਨੇ ਆ ਕੇ ਉਹਦੇ ਨਾਲ ਮਿਸਬਿਹੇਵ ਕੀਤਾ, ਉਹਨੂੰ ਗਲਤ ਫਲਤ ਬੋਲਿਆ। ਜਦੋਂ ਉਹਨੇ ਉਸ ਚੀਜ਼ ਦਾ ਵਿਰੋਧ ਕੀਤਾ ਤਾਂ ਉਹਨਾਂ ਨੇ ਜਿਹੜਾ ਡਾਂਗ ਵਰਾਉਣੀ ਸ਼ੁਰੂ ਕਰਤੀ, ਉੱਥੋਂ ਡਾਂਗ ਚੱਕ ਲਈ ਇੱਕ, ਤੇ ਉਹ ਇੱਕ ਬੰਦੇ ਨੇ ਕੇਸ ਫੜ ਲਿਆ, ਉਹਦੇ ਕੇਸ ਫੜ ਕੇ ਉਹਨੂੰ ਥੱਲੇ ਸੁੱਟ ਲਿਆ। ਤੇ ਫਿਰ ਡਾਂਗਾਂ ਜਿਹੜੀਆਂ ਵੱਜਦੀਆਂ ਤੁਸੀਂ ਉਹ ਦੇਖੀਆਂ ਹੀ ਆ ਵੀ ਜਿਵੇਂ ਕਿਸੇ ਜਾਨਵਰ ਨੂੰ ਆਪਾਂ ਕੁੱਟਦੇ ਹੁੰਦੇ ਆ ਨਾ। ਹੁਣ ਤੁਸੀਂ ਦੇਖੋ ਵੀ ਇੱਕ ਜਾਨਵਰ, ਇੱਕ ਕੁੱਤਾ ਮੁੱਖ ਮੰਤਰੀ ਨੂੰ ਪੈਂਦਾ ਤੇ ਜਦੋਂ ਮੁੱਖ ਮੰਤਰੀ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਤਾਂ ਉਹਦਾ ਹਥਿਆਰ ਫੜ ਲਿਆ ਜਾਂਦਾ ਵੀ ਤੂੰ ਸਾਡੇ ਕੁੱਤੇ ਨੂੰ ਕਿਵੇਂ ਮਾਰਦਾ। ਔਰ ਦੂਜੇ ਪਾਸੇ ਤੁਸੀਂ ਦੇਖਿਆ ਵੀ ਉਹਨੂੰ ਕੁੱਤੇ ਜਾਨਵਰਾਂ ਦੀ ਤਰ੍ਹਾਂ ਉਸ ਨੌਜਵਾਨ ਨੂੰ ਉਹਦੀ ਕੁੱਟਮਾਰ ਕੀਤੀ ਗਈ ਆ, ਵੀ ਲਗਾਤਾਰ ਜਿਵੇਂ ਆਪਾਂ ਤੂੜੀ ਕੁੱਟਦੇ ਹਾਂ ਜਾਂ ਪਰਾਲੀ ਕੁੱਟਦੇ ਹਾਂ ਨਾ ਪਿੰਡਾਂ ਦੇ ਵਿੱਚ, ਇਸ ਤਰੀਕੇ ਨਾਲ ਕੁੱਟਿਆ ਗਿਆ ਉਸ ਨੌਜਵਾਨ ਨੂੰ। ਤੇ ਕਿਸੇ ਵੀ ਮਨੁੱਖੀ ਅਧਿਕਾਰ ਸਾਡੇ ਕਮਿਸ਼ਨ ਬਣੇ ਹੋਏ ਆ, ਜਿਹਨੂੰ ਹਿਊਮਨ ਰਾਈਟ ਕਮਿਸ਼ਨ ਕਹਿ ਦਿੰਦੇ ਆਪਾਂ, ਇੱਕ ਵੀ ਕਿਸੇ ਦਾ ਬਿਆਨ ਨਹੀਂ ਆਇਆ ਹੈਗਾ। ਹੋਰ ਬਥੇਰੇ ਮਸਲਿਆਂ ਦੇ ਵਿੱਚ ਹਿਊਮਨ ਰਾਈਟ ਕਮਿਸ਼ਨ ਦੇ ਬਿਆਨ ਆ ਜਾਂਦੇ ਆ, ਉਹ ਜਲਦੀ ਜਲਦੀ ਉਸ ਉੱਥੋਂ ਦੇ ਪ੍ਰਸ਼ਾਸਨ ਨੂੰ ਵੀ ਮਿਲ ਰਹਿੰਦੇ ਆ। ਪਰ ਕਿਉਂ? ਕਿਉਂਕਿ ਇਹ ਜਿਹੜਾ ਬੱਚਾ ਹੈ ਸ਼ਡਿਊਲ ਕਾਸਟ ਆ, ਗਰੀਬ ਘਰ ਦਾ ਬੱਚਾ। ਪਹਿਲਾਂ ਵੀ ਤੁਸੀਂ ਦੇਖਿਆ ਇਸ ਬੱਚੇ ਨੂੰ ਵਰਤ ਵਰਤਿਆ ਗਿਆ, ਹੈ ਨਾ, ਇਹਦੀਆਂ ਕੰਟਰੋਵਰਸੀਆਂ ਬਣਾਈਆਂ ਗਈਆਂ, ਇਹਦਾ ਨਾਂ ਵਰਤਿਆ ਗਿਆ, ਕਿੰਨੇ ਲੋਕਾਂ ਨੇ ਫੇਮ ਵੀ ਲਿਆ ਇਸ ਬੰਦੇ ਤੋਂ। ਪਰ ਜਦੋਂ ਹੁਣ ਮਸਲਾ ਆ ਗਿਆ, ਮਸਲਾ ਇੱਥੇ ਇਹ ਬੱਚੇ ਦਾ, ਗਰੀਬ ਬੱਚੇ ਦਾ, ਤਾਂ ਸਾਰੇ ਚੁੱਪ ਕਰ ਗਏ ਔਰ ਕਹਿੰਦੇ ਵੀ ਉਹਨਾਂ ਨੂੰ ਜਿਹੜਾ ਉਹ ਸਸਪੈਂਡ ਕਰ ਦਿੱਤਾ ਗਿਆ। ਸਸਪੈਂਡ ਤਾਂ ਉਹਨਾਂ ਨੂੰ ਫਿਰ ਬਹਾਲ ਕਰ ਲੈਣਗੇ, ਵੀਹ ਦਿਨਾਂ ਬਾਅਦ, ਮਹੀਨੇ ਬਾਅਦ ਬਹਾਲ ਕਰ ਲੈਣਗੇ ਉਹਨਾਂ ਨੂੰ। ਉਹਨਾਂ ਤੇ ਐਸ ਸੀ ਐਸ ਟੀ ਐਕਟ ਦਾ ਪਰਚਾ ਹੋਣਾ ਚਾਹੀਦਾ ਜੇਕਰ ਉਹ ਬੰਦੇ ਜਰਨਲ ਆ ਤਾਂ।
ਔਰ ਦੂਜਾ ਧਾਰਮਿਕ ਭਾਵਨਾਵਾਂ ਦਾ ਉਹਨਾਂ ਤੇ ਜਿਹੜਾ ਪਰਚਾ ਹੋਣਾ ਚਾਹੀਦਾ। ਕਿਉਂ ਗਰੀਬ ਦੇ ਕੇਸ ਜਿਹੜੇ ਉਹ ਕੇਸ ਨਹੀਂ ਹੁੰਦੇ? ਕੇਸ ਹਮੇਸ਼ਾ ਅਮੀਰ ਲੋਕਾਂ ਦੇ ਹੁੰਦੇ ਆ, ਅਮੀਰ ਸਿੱਖਾਂ ਦੇ ਕੇਸ ਹੁੰਦੇ ਆ, ਗਰੀਬ ਦੇ ਕੇਸ ਕੇਸ ਨਹੀਂ। ਔਰ ਦੂਜੀ ਗੱਲ, ਸਭ ਤੋਂ ਜਿਹੜਾ ਮੇਨ ਪੁਆਇੰਟ ਆ, ਜਦੋਂ ਵੀ ਇੱਕ ਸੌ ਬਾਰਾਂ ਦੀ ਟੀਮ ਆਉਂਦੀ ਆ, ਉਹਨਾਂ ਨੇ ਪੁੱਛਗਿੱਛ ਕਰਨੀ ਹੁੰਦੀ ਆ। ਉਹਨਾਂ ਨੇ ਦੇਖਣਾ ਹੁੰਦਾ ਕਿ ਮੇਨ ਜਿਹੜਾ ਕਿ ਕਿਸੇ ਨੂੰ ਜਾਨ ਤੋਂ ਤਾਂ ਖਤਰਾ ਨਹੀਂ, ਕਿਸੇ ਦੀ ਜਾਨ ਨੂੰ ਤਾਂ ਨਹੀਂ ਖਤਰਾ ਗਾ, ਔਰ ਉਹਨਾਂ ਨੇ ਉਸ ਚੀਜ਼ ਨੂੰ ਪ੍ਰੋਟੈਕਟ ਕਰਨਾ ਹੁੰਦਾ, ਨਾ ਕਿ ਉਹਨਾਂ ਨੇ ਕਿਸੇ ਦੇ ਉੱਪਰ ਜਿਹੜਾ ਇਸ ਤਰ੍ਹਾਂ ਤਸ਼ੱਦਦ ਕਰਨਾ ਹੁੰਦਾ। ਔਰ ਦੂਜੇ ਦਿਨ ਕੰਪਲੇਂਟ ਜਿਹੜੀ ਉਹ ਨੇੜੇ ਦੇ ਥਾਣੇ ਦੇ ਵਿੱਚ ਜਾਂਦੀ ਔਰ ਉੱਥੇ ਦੋਵੇਂ ਧਿਰਾਂ ਨੂੰ ਬੁਲਾਇਆ ਜਾਂਦਾ, ਉੱਥੇ ਉਹਨਾਂ ਦੇ ਇਸ ਮਸਲੇ ਨੂੰ ਸੁਲਝਾਇਆ ਜਾਂਦਾ। ਇੱਕ ਸੌ ਬਾਰਾਂ ਦਾ ਇਹ ਕੰਮ ਹੁੰਦਾ, ਇੱਕ ਸੌ ਬਾਰਾਂ ਦਾ ਇਹ ਕੰਮ ਨਹੀਂ ਹੁੰਦਾ ਕਿ ਉਹ ਆਏ ਔਰ ਫੜਿਆ ਔਰ ਉਸਦੀ ਜਿਹੜੀ ਕੁੱਟਮਾਰ ਸ਼ੁਰੂ ਕਰਤੀ ਬੱਚੇ ਦੀ। ਤੁਸੀਂ ਦੇਖਿਆ ਨਾ ਕਿਹੜੇ ਕਿਸ ਤਰੀਕੇ ਦੇ ਨਾਲ, ਮਤਲਬ ਜਿਹੜਾ ਬੰਦਾ ਕੁੱਟ ਰਿਹਾ ਉਹਦੀ ਉਮਰ ਲਗਭਗ ਪੰਤਾਲੀ ਪੰਜਾਹ ਸਾਲਾਂ ਦੇ ਨੇੜੇ ਹੋਊਗੀ ਔਰ ਉਹਦੇ ਵੀ ਬੱਚੇ ਹੋਣਗੇ। ਕਿੰਨਾ ਨਿਰਦਈ ਉਹ ਬੰਦਾ ਸੀਗਾ। ਔਰ ਇੱਕ ਦਿਨ ਉਹ ਬੰਦੇ ਨੂੰ ਇਸ ਚੀਜ਼ ਦਾ ਜਿਹੜਾ ਉਹ ਭੁਗਤਣਾ ਪਊਗਾ। ਬੇਸ਼ੱਕ ਰੱਬ ਹੈ ਨਹੀਂ, ਅਸੀਂ ਬੇਸ਼ੱਕ ਮੰਨਦੇ ਹਾਂ ਕਿ ਰੱਬ ਹੈ ਨਹੀਂ, ਪਰ ਜਿਹੜੇ ਕੀਤੇ ਹੋਏ ਕੰਮ ਨੇ ਮਾੜੇ, ਜਿਹੜੇ ਪਾਪ ਕੀਤੇ ਹੋਏ ਨੇ, ਉਹ ਭੁਗਤਣਾ ਪੈਣਾ, ਭੁਗਤਣਾ ਜ਼ਰੂਰ ਪੈਂਦਾ ਬੰਦੇ ਨੂੰ। ਤੁਸੀਂ ਦੇਖਿਆ ਨਾ ਕਿੰਨੇ ਨਿਰਦਈ ਤਰੀਕੇ ਦੇ ਨਾਲ ਉਸ ਬੰਦੇ ਨੇ ਯਾਰ, ਮਤਲਬ ਜਾਨਵਰ ਦੇ ਵੀ ਆਪਾਂ ਇਸ ਤਰੀਕੇ ਦੇ ਨਾਲ ਮਾਰਨ ਤੋਂ ਪਹਿਲਾਂ ਬੰਦੇ ਨੂੰ ਜਿਹੜਾ ਉਹ ਸੋਚਦਾ ਹੈ ਨਾ। ਆਪਾਂ ਕਿਸੇ ਜਾਨਵਰ ਦੇ ਵੀ ਮਾਰਦੇ ਹਾਂ ਤਾਂ ਆਪਾਂ ਸਾਈਡ 'ਤੇ ਰੋੜਾ ਜਾਂ ਵੱਟਾ ਮਾਰ ਦਿੰਦੇ ਹਾਂ ਵੀ ਸ਼ਾਇਦ ਉਹ ਭੱਜ ਜੇ ਡਰ ਕੇ, ਵੀ ਸਾਨੂੰ ਮਾਰਨ ਦੀ ਲੋੜ ਨਾ ਪਵੇ। ਪਰ ਤੁਸੀਂ ਦੇਖੋ ਵੀ ਕਿੰਨੀ ਕਿੰਨਾ ਤਸ਼ੱਦਦ ਕੀਤਾ ਗਿਆ ਉਸ ਨੌਜਵਾਨ ਦੇ ਉੱਪਰ, ਔਰ ਕਿਸੇ ਵੀ ਧਾਰਮਿਕ ਜਥੇਬੰਦੀ ਦਾ ਹਜੇ ਤੱਕ ਬਿਆਨ ਨਹੀਂ ਆਇਆ ਹੈਗਾ। ਬਿਨਾਂ ਉਹ ਜਿਹੜੀਆਂ ਸਾਡੀਆਂ ਗਰੀਬ ਜਥੇ ਗਰੀਬ ਸਿੱਖਾਂ ਦੀਆਂ ਜਥੇਬੰਦੀਆਂ ਹੀ ਕਹੂੰਗਾ ਮੈਂ, ਜਿਹੜੀਆਂ ਵਿਚਾਰੀਆਂ ਬਣੀਆਂ, ਉਹ ਉਹਨਾਂ ਨੇ ਮਾੜਾ ਮੋਟਾ ਹਾਅ ਦਾ ਨਾਅਰਾ ਮਾਰਿਆ। ਔਰ ਦੇਖੋ ਉਹ ਬੱਚੇ ਨੇ ਸਭ ਕੁਝ ਸੱਚ ਬੋਲਿਆ। ਉਹਨੂੰ ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ ਤੂੰ ਉਹਨਾਂ ਦੇ ਗਲ ਪਿਆ, ਉਹ ਕਹਿੰਦਾ ਵੀ ਜਦੋਂ ਮੈਨੂੰ ਉਹ ਮਾੜਾ ਚੰਗਾ ਬੋਲੇ ਤਾਂ ਮੈਂ ਗਲ ਨਹੀਂ ਪਿਆ, ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ। ਤੇ ਕਹਿੰਦਾ ਉਹਦੀ ਪੱਗ ਨੂੰ ਇਸ ਤਰ੍ਹਾਂ ਹੱਥ ਲੱਗ ਗਿਆ ਤੇ ਕਹਿੰਦਾ ਪੱਗ ਲਹੀ ਨਹੀਂ, ਕਹਿੰਦਾ ਵੀ ਪੱਗ ਨੂੰ ਹੱਥ ਲੱਗਿਆ ਸੀ। ਕਹਿੰਦਾ ਫਿਰ ਉਹਨਾਂ ਨੇ ਮੇਰੇ ਤੇ ਜਿਹੜਾ ਜ਼ੁਲਮ, ਉਹਨੇ ਆਪਦੀ ਕਮੀਜ਼ ਉਤਾਰ ਕੇ ਲਾਹੀ ਆ, ਮੈਥੋਂ ਤਾਂ ਦੇਖਿਆ ਨਹੀਂ ਗਿਆ ਗਾ। ਇੰਨਾ ਜ਼ੁਲਮ ਯਾਰ ਬੰਦੇ ਤੇ, ਮਤਲਬ ਇਨਸਾਨੀਅਤ ਮਰ ਗਈ ਯਾਰ। ਉਹ ਤਾਂ ਐਂ ਲੱਗਦਾ ਸੀ ਜਿਵੇਂ ਉਹਨਾਂ ਨੂੰ ਕੋਈ ਪੈਸੇ ਚੜ੍ਹੇ ਹੁੰਦੇ ਪੁਲਿਸ ਵਾਲਿਆਂ ਨੂੰ। ਇੰਨੀ ਤਸ਼ੱਦਦ, ਇੰਨੀ ਤਸ਼ੱਦਦ ਵੀ ਕੀ ਉਹਨਾਂ ਨੂੰ ਡਰ ਨਹੀਂ ਸੀ ਕਾਨੂੰਨ ਦਾ? ਔਰ ਸਭ ਤੋਂ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਸਭ ਤੋਂ ਜਿਹੜੀ ਮੇਨ ਗੱਲ ਆ ਉਹ ਦੱਸਦਾ ਮੈਂ ਤੁਹਾਨੂੰ ਕਿ ਤੁਸੀਂ ਕਿਸੇ ਵੀ ਥਾਣੇ ਦੇ ਵਿੱਚ ਚਲੇ ਜਾਓ, ਇਹ ਜਿਹੜੇ ਜਿਹੜੇ ਪੁਲਿਸ ਵਾਲੇ, ਕੁਝ ਕੁ ਹੰਕਾਰੇ ਪੁਲਿਸ ਵਾਲੇ, ਸਾਰੇ ਤਾਂ ਨਹੀਂ ਮਾੜੇ ਹੁੰਦੇ, ਕਿਉਂਕਿ ਸਾਰੇ ਕਿਸੇ ਕਮਿਊਨਿਟੀ ਦੇ ਵਿੱਚ, ਕਿਸੇ ਮਹਿਕਮੇ ਦੇ ਵਿੱਚ ਸਾਰੇ ਬੰਦੇ ਨਹੀਂ ਮਾੜੇ ਹੁੰਦੇ, ਪਰ ਜਿਹੜੇ ਹੰਕਾਰੇ ਹੋਏ ਪੁਲਿਸ ਵਾਲੇ ਆ ਨਾ, ਇਹ ਬੰਦੇ ਨੂੰ ਤੂੰ ਤੜਾਕ ਤੋਂ ਬਿਨਾਂ ਬੋਲਦੇ ਨਹੀਂ। ਹਾਂ ਬਈ, ਹਾਂ ਕੀ ਹੋਇਆ ਤੇਰੇ ਨਾਲ, ਇਹ ਇਸ ਤਰੀਕੇ ਨਾਲ ਗੱਲ ਕਰਦੇ ਆ। ਕਦੇ ਵੀ ਕਿਸੇ ਨਾਲ ਪਿਆਰ ਨਾਲ ਗੱਲ ਨਹੀਂ ਕਰਦੇ, ਇਹ ਪਬਲਿਕ ਸਰਵੈਂਟ ਆ। ਔਰ ਪੜ੍ਹਾਈ ਲਿਖਾਈ ਤਾਂ ਮੈਨੂੰ ਲੱਗਦਾ ਇਹਨਾਂ ਦੇ ਨੇੜੇ ਦੀ ਨਹੀਂ ਲੰਘਦੀ ਗੀ, ਪੜ੍ਹਾਈ ਲਿਖਾਈ ਵਾਲੀ ਤਾਂ ਗੱਲ ਹੀ ਨਹੀਂ ਹੁੰਦੀ ਇਹਨਾਂ ਕੋਲੇ। ਤੁਸੀਂ ਜਾ ਕੇ ਦੇਖ ਲਿਓ ਕਿਸੇ ਵੀ ਥਾਣੇ ਦੇ ਵਿੱਚ, ਤਾਂ ਇਹ ਤੁਹਾਡੇ ਨਾਲ ਤੂੰ ਤੜਾਕ ਕਰਕੇ ਗੱਲ ਕਰਨਗੇ। ਅਗਰ ਤੁਹਾਡੇ ਨਾਲ ਤੁਹਾਡੀ ਮਿਸਿਜ ਆ, ਤੁਹਾਡੇ ਘਰ ਦੀਆਂ ਔਰਤਾਂ ਵੀ ਗਈਆਂ, ਮੈਂ ਬਹੁਤ ਵਾਰ ਕਿਉਂਕਿ ਥਾਣਿਆਂ ਦੇ ਵਿੱਚ ਜਾਣਾ ਆਉਣਾ ਬਣਿਆ ਰਹਿੰਦਾ ਸੀ, ਬਹੁਤ ਵਾਰ ਜਦੋਂ ਜਾਂਦੇ ਹਾਂ ਤਾਂ ਔਰਤਾਂ ਦੇ ਨਾਲ ਵੀ ਇਹ ਤੂੰ ਤੜਾਕ ਕਰਕੇ ਗੱਲ ਕਰਦੇ ਆ ਬਹੁਤ ਸਾਰੇ ਪੁਲਿਸ ਵਾਲੇ, ਕਿਉਂਕਿ ਇਹਨਾਂ ਨੂੰ ਡਰ ਹੀ ਨਹੀਂ। ਉੱਪਰ ਤੱਕ ਜਿਹੜਾ ਇਹਨਾਂ ਦਾ ਜਿਹੜੇ ਅਫਸਰ ਹੁੰਦੇ ਆ, ਉਹ ਸਾਰੇ ਇਹਨਾਂ ਨੂੰ ਮਾਫੀਆਂ ਦੇ ਦਿੰਦੇ ਆ। ਉਹਨਾਂ ਨੂੰ ਪਤਾ ਵੀ ਸਾਡੇ ਅਫਸਰ ਇਹ ਜਿਹੜੇ ਡੀ ਐਸ ਪੀ ਲੈਵਲ ਦੇ ਬੰਦੇ ਹੁੰਦੇ ਆ, ਅਫਸਰ ਹੁੰਦੇ ਆ, ਉਹ ਵੀ ਇਸੇ ਤਰ੍ਹਾਂ ਹੀ ਗੱਲ ਕਰਦੇ ਆ, ਤੂੰ ਤੜਾਕ ਕਰਕੇ ਗੱਲ ਕਰਦੇ ਆ, ਚਾਹੇ ਇਹਨਾਂ ਤੋਂ ਵੱਡੀ ਉਮਰ ਦਾ ਹੋਵੇ, ਚਾਹੇ ਔਰਤ ਹੋਵੇ ਇਹਨਾਂ ਦੇ ਸਾਹਮਣੇ।
ਕਿਉਂਕਿ ਇਹਨਾਂ ਨੂੰ ਡਰ ਹੀ ਨਹੀਂ ਕਿਸੇ ਦਾ। ਪੰਜਾਬ ਪੁਲਿਸ ਦੀ ਜਿਹੜੀ ਤੁਸੀਂ ਘਟਨਾਵਾਂ ਦੇਖਦੇ ਹੀ ਰਹਿੰਦੇ ਆ, ਔਰ ਜਿਹੜੀ ਆ ਹੁਣ ਤਾਜ਼ਾ ਘਟਨਾ ਤੁਸੀਂ ਦੇਖ ਲਓ, ਐਨੇ ਨਿਰਦਈ ਤਰੀਕੇ ਦੇ ਨਾਲ ਕੋਈ ਕੁੱਟਮਾਰ ਕਰਦਾ ਕਿਸੇ ਦੀ? ਔਰ ਇੱਕ ਸੌ ਬਾਰਾਂ ਵਾਲੀ ਜਿਹੜੀ ਐਮਰਜੈਂਸੀ ਕਾਲ ਵਾਲੇ ਆ, ਉਹ ਤਾਂ ਕੁੱਟਮਾਰ ਕਰ ਹੀ ਨਹੀਂ ਸਕਦੇ। ਉਹਨਾਂ ਨੇ ਤਾਂ ਜਾ ਕੇ ਐਮਰਜੈਂਸੀ ਹੁੰਦਾ, ਉਹ ਵੀ ਐਮਰਜੈਂਸੀ ਦੇ ਵਿੱਚ ਕਿਸੇ ਨੂੰ ਕੋਈ ਜਾਨ ਦਾ ਖਤਰਾ ਤਾਂ ਨਹੀਂ, ਜਿਹੜੇ ਬੰਦੇ ਨੇ ਕਾਲ ਕੀਤੀ ਆ ਉਸ ਤੋਂ ਪੁੱਛਗਿੱਛ ਕਰਦੇ ਆ, ਔਰ ਉਸ ਬੰਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਉਹਦੀ ਉਹਦੇ ਕਹਿਣ ਤੇ ਉਹਨਾਂ ਨੇ ਭੜਕਾਇਆ ਹੋਣਾ ਮੁਲਾਜ਼ਮਾਂ ਨੂੰ ਕਿ ਐਂ ਹੋ ਰਿਹਾ, ਇਹ ਹੋ ਰਿਹਾ, ਉਹ ਹੋ ਰਿਹਾ। ਤੁਸੀਂ ਵੇਖੋ ਵੀ ਉਹ ਜਿਹੜੀ ਆਰੀ, ਆਪਾਂ ਦੋ ਜਣੇ ਲੱਕੜ ਵੱਢਦੇ ਆ ਆ ਕੇ ਆਰੀ ਕਹਿੰਦੇ ਆ ਉਹਨੂੰ, ਵੀ ਉਹਦੇ ਨਾਲ ਤੁਸੀਂ ਤਾਂ ਵੀ ਸੱਟ ਵੱਜੂ ਕਿਸੇ ਦੇ। ਉਹ ਜਦੋਂ ਉਹਨੂੰ ਗੁੱਸਾ ਆਇਆ, ਹੋ ਸਕਦਾ ਉਹਨੂੰ ਕੋਈ ਗਲਤ ਸ਼ਬਦ ਬੋਲੇ ਹੋਣ ਪਰਿਵਾਰ ਵਾਲਿਆਂ ਨੇ ਜਿਨ੍ਹਾਂ ਦਾ ਕੁੱਤਾ ਸੀ, ਔਰ ਮਸਲਾ ਸਾਰਾ ਇਹ ਉਸ ਕੁੱਤੇ ਤੋਂ ਪੈਦਾ ਹੋਇਆ, ਔਰ ਲੋਕ ਕਹਿੰਦੇ ਆ ਕਿ ਉਹ ਪਿੰਡ ਦੇ ਵਿੱਚ ਪਰੇਸ਼ਾਨ ਕਰਦਾ ਸੀ। ਸੋ ਤੁਸੀਂ ਇਸ ਵੀਡੀਓ ਨੂੰ ਸਾਥੀਓ ਸ਼ੇਅਰ ਜ਼ਰੂਰ ਕਰਨਾ, ਅਗਰ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਿਉਂਕਿ ਅਸੀਂ ਕਿਰਤੀ ਮਜ਼ਦੂਰਾਂ ਦੀ ਗੱਲ ਕਰਦੇ ਰਹਿੰਦੇ ਹਾਂ ਔਰ ਅਸੀਂ ਉਸ ਪਰਿਵਾਰ ਦੇ ਵਿੱਚ ਪੈਦਾ ਹੋਏ ਹਾਂ, ਇਸ ਕਰਕੇ ਅਸੀਂ ਉਸ ਪਰਿਵਾਰ ਦੀ ਗੱਲ ਕਰਦੇ ਹਾਂ। ਸਾਡਾ ਫਰਜ਼ ਹੈ, ਸਾਡੀ ਡਿਊਟੀ ਹੈ। ਸੋ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇਗੇ, ਪਰ ਫਿਰ ਵੀ ਸਾਡੇ ਕਿਸੇ ਨੂੰ ਸ਼ਬਦ ਮਾੜੇ ਲੱਗਦੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਸਾਡਾ ਤਾਂ ਇਹ ਹੁਣ ਕਰਮ ਆਏ, ਅਸੀਂ ਇਹ ਫਰਜ਼ ਹੈ ਸਾਡਾ, ਅਸੀਂ ਆਪਦੀ ਡਿਊਟੀ ਤੋਂ ਜਿਹੜਾ ਉਹ ਪਿੱਛੇ ਨਹੀਂ ਹਟ ਸਕਦੇ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।